ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬੈਂਕਾਂ ਵੱਲੋਂ ਫੜੀਆਂ ਗਈਆਂ ਗੱਡੀਆਂ, ਟਰੈਕਟਰ, ਟਰੱਕ, ਕੰਬਾਈਨਾਂ, ਮੋਟਰਸਾਈਕਲ, ਸਾਰੇ ਸਾਧਨ ਜੋ ਬੈਂਕਾਂ ਵੱਲੋਂ ਫੜੇ ਜਾਂਦੇ ਹਨ, ਉਹਨਾਂ ਦੀ ਨਿਲਾਮੀ ਹੋਣ ਜਾ ਰਹੀ ਹੈ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਪਿੰਡ ਗਹੌਰ, ਜ਼ਿਲ੍ਹਾ ਲੁਧਿਆਣਾ, ਜੋ ਕਿ ਲੁਧਿਆਣਾ ਦੇ ਵਿੱਚ ਜਗਰਾਉਂ ਵਾਲੀ ਸਾਈਡ ਤੋਂ ਐਂਟਰ ਹੋਣ ਸਾਰ ਹੀ ਅੱਗੇ ਆਉਂਦਾ ਹੈ। ਲੁਧਿਆਣਾ ਦੇ ਵਿੱਚ ਹੀ ਹੈ ਗਹੌਰ। ਸ਼੍ਰੀ ਰਾਮ ਵਾਲਿਆਂ ਦਾ ਬਹੁਤ ਵੱਡਾ ਪਲਾਟ ਬਣਿਆ ਹੋਇਆ ਹੈ ਉੱਥੇ, ਉੱਥੇ ਬੋਲੀ ਹੋਵੇਗੀ। ਵੀਡੀਓ ਸਾਰੀ ਐਂਡ ਤੱਕ ਦੇਖਿਓ। ਆਪਾਂ ਸਕਰੀਨ ਉੱਤੇ ਇੱਕ WhatsApp number ਦਿੱਤਾ ਹੈ, ਇਸ ਨੰਬਰ ਉੱਤੇ ਤੁਸੀਂ ਸਾਰੇ ਜੋ ਵੀ ਉੱਥੇ ਵਹੀਕਲ ਹਨ ਉਹਨਾਂ ਦੀ ਡਿਟੇਲ ਲੈ ਸਕਦੇ ਹੋ। WhatsApp 'ਤੇ ਹੈਲੋ ਦਾ ਮੈਸੇਜ ਕਰਕੇ ਤੁਹਾਨੂੰ ਸਾਰੀ ਲਿਸਟ ਮਿਲ ਜਾਊਗੀ ਜੋ ਜੋ ਸਾਧਨ ਹੈ। ਹੁਣ ਗੱਲ ਕਰਦੇ ਹਾਂ ਆਪਾਂ ਇਸ ਨਿਲਾਮੀ ਵਿੱਚ ਕਿੱਦਾਂ ਭਾਗ ਲੈ ਸਕਦੇ ਹਾਂ ਆਪਾਂ। ਸਭ ਤੋਂ ਪਹਿਲਾਂ ਐਂਟਰ ਹੋਣ ਲਈ ਵੀਹ ਹਜ਼ਾਰ ਇੱਕ ਸੌ ਵੀਹ ਰੁਪਈਏ ਨਾਲ ਲੈ ਕੇ ਜਾਣਾ ਜਾਣਾ ਹੈ। ਪੈਨ ਕਾਰਡ, ਆਧਾਰ ਕਾਰਡ ਦੀ ਫੋਟੋ ਕਾਪੀ ਤੁਹਾਨੂੰ ਉੱਥੇ ਕਾਊਂਟਰ 'ਤੇ ਜਮ੍ਹਾਂ ਕਰਵਾਉਣੀ ਪਊ ਅਤੇ ਉੱਤੋਂ ਤੁਹਾਨੂੰ ਵੀਹ ਹਜ਼ਾਰ ਇੱਕ ਸੌ ਵੀਹ ਰੁਪਈਏ ਦਾ ਟੋਕਨ ਮਿਲੂ। ਇਹ ਵੀਹ ਹਜ਼ਾਰ ਇੱਕ ਸੌ ਵੀਹ ਰੁਪਈਏ ਵਾਲੀ ਤੁਹਾਡਾ ਟੋਕਨ ਆ ਜੋ ਇਹ ਰਕਮ ਹੋਊਗੀ। ਜੇ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਤੁਹਾਡੀ ਇਹ ਪੇਮੈਂਟ ਵਹੀਕਲ ਦੇ ਵਿੱਚ ਕੱਟੀ ਜਾਊਗੀ ਅਤੇ ਜੇਕਰ ਤੁਹਾਡੇ ਕੋਈ ਨਹੀਂ ਪਸੰਦ ਵਹੀਕਲ ਆਉਂਦਾ ਤਾਂ ਤੁਹਾਡਾ ਵੀਹ ਹਜ਼ਾਰ ਰੁਪਈਆ ਬੋਲੀ ਹੋਣ ਉਪਰੰਤ ਨਾਲ ਦੀ ਨਾਲ ਵਾਪਸ ਕਰ ਦਿੱਤਾ ਜਾਏਗਾ। ਜੇਕਰ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਉਸ ਦੀ ਪੇਮੈਂਟ ਦੋ ਦਿਨ ਦੇ ਵਿੱਚ ਸਾਰੀ ਪੇਮੈਂਟ ਅਦਾ ਕਰਨੀ ਹੋਵੇਗੀ। ਇਹ ਇਹਨਾਂ ਵਹੀਕਲਾਂ ਦੇ ਉੱਪਰ ਕੋਈ ਵੀ ਲੋਨ ਨਹੀਂ ਕੀਤਾ ਜਾਵੇਗਾ। ਇਹ ਵਹੀਕਲ ਮਾਰਕੀਟ ਨਾਲੋਂ ਦੋ ਢਾਈ ਲੱਖ ਰੁਪਈਆ ਸਸਤਾ, ਬਹੁਤ ਹੀ ਅੱਧ ਰੇਟ 'ਤੇ ਮਿਲ ਜਾਣਗੇ ਤੁਹਾਨੂੰ, ਜੋ ਕਿ ਜ਼ਬਤ ਕੀਤੇ ਹੁੰਦੇ ਹਨ। ਜਿਨ੍ਹਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ, ਉਹਨਾਂ ਦੇ ਵਹੀਕਲ ਚੱਕੇ ਜਾਂਦੇ ਹਨ, ਉਹ ਵਹੀਕਲਾਂ ਦੀ ਨਿਲਾਮੀ ਕੀਤੀ ਜਾਂਦੀ। ਜੇਕਰ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਖਰੀਦ ਜੋ ਪੇਮੈਂਟ ਤੁਹਾਡੀ ਹੋਊਗੀ, ਸਾਰਾ ਸਾਧਨ ਦੀ ਜਿੰਨੀ ਬਣਦੀ ਪੇਮੈਂਟ ਹੋਵੇਗੀ, ਉਸ ਦੇ ਵਿੱਚ ਹੀ ਕਾਪੀ ਤੁਹਾਡੇ ਆਰ ਸੀ ਤੁਹਾਡੇ ਨਾਂ 'ਤੇ ਕੰਪਨੀ ਹੀ ਬਣਵਾ ਕੇ ਦੇਵੇਗੀ। ਉਸ ਦੀ ਕੋਈ ਐਕਸਟਰਾ ਪੇਮੈਂਟ ਨਹੀਂ ਲਈ ਜਾਵੇਗੀ। ਵਹੀਕਲ ਤੁਹਾਡੇ ਨਾਮ 'ਤੇ ਆਰ ਸੀ ਬਣਾ ਕੇ ਦੇਣ। ਬੋਲੀ ਖਤਮ ਹੋਣ ਉਪਰੰਤ ਜੋ ਤੁਹਾਡੀ ਰਾਸ਼ੀ ਜਮ੍ਹਾਂ ਹੋਵੇਗੀ, ਉਹ ਟੋਕਨ 'ਤੇ ਤੁਹਾਨੂੰ ਵਾਪਸ ਕਰ ਦਿੱਤੀ ਜਾਵੇਗੀ। ਉਸ ਵਿੱਚੋਂ ਇੱਕ ਸੌ ਵੀਹ ਰੁਪਈਏ ਕੱਟ ਕੀਤੇ ਜਾਣਗੇ, ਬਾਕੀ ਵੀਹ ਹਜ਼ਾਰ ਰੁਪਈਆ ਤੁਹਾਡਾ ਨਿਲਾਮੀ ਬੋਲੀ 'ਚੋਂ ਬਾਹਰ ਆਉਂਦੇ ਸਾਰ ਗੇਟ 'ਤੇ ਤੁਹਾਨੂੰ ਵੀਹ ਹਜ਼ਾਰ ਰੁਪਈਆ ਵਾਪਸ ਕਰ ਦਿੱਤਾ ਜਾਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।